ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂਕਾ ਜੀ, ਦੋ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ। ਇੱਕ ਸੂਈ ਸਵਾਈ ਤਾਜੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਨੰਬਰ ਬਾਈ ਦਾ ਹੈਗਾ 7696715667 ਹਨਾ, ਇਹ ਕੰਟੈਕਟ ਨੰਬਰ ਆ। ਤੇ ਬਾਕੀ ਦਾ ਗੱਲਬਾਤ ਬਾਈ ਨਾਲ ਕਰਾਵਾਂ। ਪਿੰਡ ਕੋਠਾ ਗੁਰੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਭਗਤੇ ਤੋਂ 4 ਕਿਲੋਮੀਟਰ ਗੰਡੂ ਰੋਡ ਤੇ ਬਾਈਆਂ ਦਾ ਘਰ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਤਾਂ ਆਪਾਂ ਬੋਲਤਾ, ਪਿੰਡ ਆਪਣਾ ਕੋਠਾ ਗੁਰੂਕਾ ਹਨਾ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ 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 ਹਾਂਜੀ।
ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ ਜੀ, ਦੋ ਨਗ ਦਿਖਾਉਣੇ ਆ।
ਹਾਂ ਜੀ, ਦੋ ਨਗ ਦਿਖਾਉਣੇ।
ਤੇ ਇੱਕ ਤਾਂ ਜਿਹੜੀ ਪਹਿਲੇ ਨੰਬਰ ਤੇ ਜਰਸੀ ਜੀ ਆ ਗਈ ਹਨਾ, ਇਹ ਵੀ ਜਰਸੀ, ਇਹ ਬਲੈਕ ਜਰਸੀ ਆ ਗਈ, ਕਾਫੀ ਕਲਰ।
ਹਾਂਜੀ ਹਾਂ, ਇਹ ਜਰਸ ਕੋਈ ਆ ਜੀ। ਹਾਂ ਹਾਂ
ਤੇ ਇੱਕ ਹੈਗੀ ਸਿੰਗ ਥੋੜੇ ਛੋਟੇ ਛੋਟੇ ਹੈਗੇ ਆ, ਤੇ ਇਹ ਵੀ ਜਰਸੀ ਆ।
ਹਾਂ ਹਾਂ ਹਾਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ, ਕਦੋਂ ਸੂਈ ਹੈ ਜੀ ਇਹ?
ਇਹਨੂੰ 10 ਦਿਨ ਹੋ ਗਏ ਜੀ।
10 ਦਿਨ। ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਦੇ ਥੱਲੇ ਦੁੱਧ ਤਾਂ 18 ਹੋਊਗਾ ਜਾਂ 16 ਮੰਨ ਕੇ ਦੇਵਾਂਗੇ ਆਪਾਂ।
16 ਕਿਲੋ ਆਪਾਂ ਮੰਨ ਕੇ ਦੇਵਾਂ। ਖੋਲੋ ਇਹਨੂੰ, ਤੋਰਾ ਤਾਰਾ ਕਰਾ ਅੱਗੇ ਚੈੱਕ।
ਹਾਂ
ਆਹ ਦੇਖੋ ਜੀ, ਥਾਲੇ ਵਾ ਇੱਕ ਨੰਬਰ। ਖੋਲੋ ਜੀ ਵੈੜ ਨੂੰ। ਮਗਰ ਬੱਚਾ ਆ ਗਿਆ ਜੀ।
ਹਾਂਜੀ, ਉਹ ਅੱਛਾ ਜੀ।
ਜੇਰ ਜੂਰ ਦੀ ਕੰਪਲੀਟ ਆ ਜਾਵਾ।
ਜਮਾਂ। ਹੁਣ ਤਾਂ ਉਹ ਵੀ ਚੱਲ ਪਿਆ ਕਰ ਜਾਦੇ।
ਓਕੇ ਜੀ, ਠੀਕ ਹੈ ਜੀ, ਓਕੇ ਓਕੇ। ਸੱਚੀ ਗੱਲ ਕਰਦੇ ਆ ਬਾਈ, ਜਮਾ ਐ ਨਹੀਂ ਗੱਲ ਹੈਗੀ ਵੀ 2 ਦਿਨਾਂ ਦੀ ਸੂਈ ਵੀ ਆ, ਜਿੰਨੇ ਦਿਨਾਂ ਦੀ ਸੂਈ ਆ ਓਨੇ ਦਿਨਾਂ ਦੀ ਆਂਦੇ ਆ। ਆਹ ਦੇਖੋ ਜੀ, ਥਾਲੇ ਵਾ ਨੇੜੇ ਤੋਂ ਕਰੋ ਚੈੱਕ, ਮੋੜ ਲਿਓ ਜੀ। ਓਕੇ। ਤੇ ਸੂਆ ਕਿਹੜਾ ਆ ਗਿਆ ਜੀ ਇਹਦਾ?
ਸੂਆ ਤੀਜਾ ਸੂਈ ਹੈ ਜੀ।
ਤੀਜਾ ਰਹੀ ਨਾਲ, ਠੀਕ ਆ ਜੀ। ਤੇ ਦੁੱਧ ਹੋਰ ਵੀ ਵਾਧੂ ਬਾਈ?
ਦੁੱਧ ਵਧੂਗੀ ਜੀ, ਘਰ ਚੱਲਿਆ ਹੁਣ।
ਠੀਕ ਆ ਜੀ। ਆਹ ਦੇਖੋ ਜੀ, ਲੈ ਚਲੋ। ਥਣ ਲੇਵਾ ਇੱਕ ਨੰਬਰ। ਆਹ ਦੇਖੋ, ਥਣ ਲੇਵੇ ਦੀ ਪੂਰੀ ਸਾਫ। ਤੇ ਜੇ ਆਪਾਂ ਗੱਲ ਕਰ ਲਈਏ ਹੁਣ 18 ਕਿਲੋ ਦੁੱਧ ਤੁਸੀਂ 16 ਕਹਿ ਕੇ ਦਿਓਗੇ?
ਹਾਂਜੀ, 16 ਕਹਿ ਕੇ ਦੇਵਾਂਗੇ।
ਤੇ ਡਿਮਾਂਡ ਕੀ ਆ ਗਈ ਬਾਈ ਇਹਦੀ?
ਡਿਮਾਂਡ ਇਹਦੀ ਹੈਗੀ 65,000।
65,000 ਰੁਪਇਆ। ਮਾਨਤਾਨ ਹੋ ਜਾਊਗਾ।
ਹਾਂਜੀ,
ਧਾਰਾ ਧੂਰਾ ਮਾਰ ਕੇ ਦਿਖਾਵਾਂਗੇ ਹੁਣ, ਦਿਖਾ ਦਿਓ ਫਿਰ।
ਜ਼ਰੂਰ ਦਿਖਾ ਦਿਆਂਗੇ।
ਲਾਓ ਬੱਚਾ। ਆ ਦੇਖੋ ਜੀ, ਤੁਹਾਡੇ ਸਾਹਮਣੇ ਬੱਚਾ ਆਪਾਂ ਛੱਡ ਲੈਣਾ ਤੇ ਧਾਰਾਂ ਦੇਣੀਆਂ ਮਰਾ। ਆ ਦੇਖੋ, ਕੁਆਲਿਟੀ ਕਰਾਵਾਂ ਥੱਲੇ ਤੋਂ ਚੈੱਕ, ਜਮਾ ਨਹੀਂ ਹਿਲਦੀ, ਭੌਂ ਦੀ ਪੂਛ ਫੜੀ ਚੱਲੋ, ਭੌਂ ਦੇ ਉੱਤੇ ਨੱਚੀ ਚੱਲੋ। ਆ ਦੇਖੋ, ਟੀਕਾ ਕਿਨੇ ਬੱਚੇ ਦਾ ਵੀ ਵਧੀਆ ਭਰਾਇਆ ਸੀ ਹਨਾ ਜੀ।
ਹਾਂਜੀ ਹਾਂਜੀ
ਓਕੇ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ, ਮਾਰ ਦੇ ਧਾਰਾ। ਵੈਸੇ ਕਾਫੀ ਵੀਡੀਓ ਆਪਣੇ ਚੈਨਲ ਤੇ ਧਾਰ ਦੀ ਤਾਂ ਨਹੀਂ ਬਾਈ ਮਾੜੀ ਲੈਂਦੇ। ਆਹ ਦੇਖੋ ਜੀ, ਨਿਬੜਦੀ ਆ ਧਾਰ ਤਾਂ। ਕਰੋ ਚੈੱਕ, ਮਗਰਲੇ ਚ ਵੀ ਮਾਰ ਦਿਓ ਜੀ। ਓਕੇ ਬਾਈ। ਧਾਰਾ ਧੂਰਾਂ ਦੇ ਇੱਕ ਨੰਬਰ ਤੇ 8 ਲੀਟਰ ਡੰਗ ਦਾ ਦੁੱਧ ਆਪਾਂ ਦੇ ਦਿਆਂਗੇ ਹਨਾ।
ਹਾਂਜੀ
ਤੇ 65,000 ਚ ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ।
ਤੇ ਹੁਣ ਆਪਾਂ 2 ਨੰਬਰ ਜਿਹੜੀ ਜਰਸੀ ਵੱਡੇ ਕੱਦ ਕਾਠ ਦੀ, ਇਹਦੀ ਕੀ ਡਿਟੇਲ ਆ ਬਾਈ?
ਇਹਦੀ 20,000 ਆ।
ਤੋਕੜ ਹੈਗੀ ਇਹ, ਗੱਬਣ ਵੀ ਹੈ ਨਾਲ ਕਿ ਨਹੀਂ?
ਇਹ ਤੋਕੜਾ। ਨਹੀਂ, ਗੱਭਣ ਨਹੀਂ।
ਤੇ ਕਿੰਨਾ ਦੁੱਧ ਆ ਜੀ?
ਦੁੱਧ ਇਹ 7 ਕਿਲੋ।
ਲਿਆਓ ਇਹਨੂੰ ਖੋਲ ਕੇ ਤਿਆਰ।
ਆਹ ਦੇਖੋ ਜੀ, ਤੋਰਾ ਤਾਰਾ ਕਰਾਵਾਂ ਚੈੱਕ। 7 ਕਿਲੋ ਦੁੱਧ ਹੋਊਗਾ ਵੀ ਮੱਝਾਂ ਵਰਗਾ, ਹਨਾ ਜੀ?
ਹਾਂ ਜੀ, ਹਾਂ ਜੀ, ਹਾਂ।
ਆਹ ਦੇਖੋ ਜੀ, ਸਿੰਗ ਜ਼ਰੂਰ ਹੈਗੇ, ਕੱਦ ਕਾਠ ਵਾਲੀ। ਦੂਜੇ ਸੂਏ ਸੂਈ ਵੀ ਹੈ ਜੀ?
ਇਹ ਦੂਜੇ।
ਦੂਜੇ, ਓਕੇ। ਆਹ ਲਿਓ ਜੀ। ਲੈ ਚਲੋ ਬਸ ਜੀ, ਕਰੋ ਚੈੱਕ। ਫੇਸ ਪੂਰਾ ਚੰਗਾ, ਕੰਨ ਵੀ ਪੂਰਾ ਵਧੀਆ, ਸਿੰਗ ਜ਼ਰੂਰ ਆ ਪਰ ਕਹਿੰਦੀ ਕਰਮ ਵਾਲੀ ਕੁਛ ਨਹੀਂ। ਠੀਕ ਆ ਜੀ। ਤੇ ਮਿਲਦੀ ਮੁਲਦੀ ਕਿਵੇਂ, ਚਾੜ ਸੱਟ ਕੇ ਜੀ?
ਮਿਲਦੀ ਚਾਰ ਸੱਟ ਕੇ।
ਨਿਆਣਾ ਨੂਣਾ ਪਾ ਕੇ?
ਨਹੀਂ, ਨਿਆਣਾ ਨਹੀਂ ਪਾਉਂਦੇ, ਉਹੀ ਚੋਣੇ ਆ।
ਉਹੀ ਚੋ ਲੈਨੇ, ਓਕੇ ਜੀ।
ਹਾਂ।
ਤੇ ਇਹਦੀ 20,000 ਡਿਮਾਂਡ, ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜਾਊਗਾ।
ਤੇ ਇਹਦੀ ਆ ਗਈ 65,000, ਮਾਨਤਾਨ ਇਹ ਚੋਂ ਵੀ ਹੋ ਜਾਣਾ। ਚੰਗੀ ਬੈੜ ਆ, ਦੋਨੇ ਚੰਗੀਆਂ ਆਈਆਂ। ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਪਿੰਡ ਕੋਠਾ ਗੁਰੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਗੰਡੂ ਰੋਡ ਤੇ ਬਾਈਆਂ ਦਾ ਘਰ ਆ। ਤੇ ਬਾਕੀ ਦੇ ਜਿਹੜੇ ਮੇਰੇ ਵੀਰਾਂ ਨੂੰ ਬੈੜ ਦੀ ਲੋੜ ਆ, ਜਰੂਰ ਬਾਈਆਂ ਨਾਲ ਸੰਪਰਕ ਕਰਿਓ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।